ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਬੈੜ ਦਿਖਾਉਣੀ ਆ ਤੇ ਸੌਰੀ ਵੱਛੀ ਤੇ ਇੱਕ ਪਾਲਕ ਕੱਟਾ ਤੇ ਇੱਕ ਝੋਟੀ ਤਾਜੀ ਸੂਈ ਵੀ, ਇਹ ਤਿੰਨ ਨਗ ਵਿਕਰੀ ਆ। ਰੇਟ ਡਿਟੇਲ ਵੀਡੀਓ ਦੇ ਵਿੱਚ। ਆਓ ਅੱਗੇ ਵੀਰ ਨਾਲ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀ ਭੁਪਿੰਦਰ ਸਿੰਘ, ਪਿੰਡ ਪੱਖੋਕੇ, ਜਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਪਿੰਡ ਪੱਖੋਕੇ, ਜਮਾ ਆਪਣੀ ਗ੍ਰਿਡ ਦੇ ਕੋਲ ਹੀ ਰਿਹਾਇਸ਼ ਆ ਗਈ ਹਨਾ?
ਹਾਂਜੀ, ਕੈਰਾ ਰੋਡ ਗ੍ਰਿਡ ਕੋਲੇ।
ਠੀਕ ਆ, ਮੋਬਾਈਲ ਨੰਬਰ ਆਪਣਾ ਜੀ?
9256449820 ਜੀ।
92564 39820।
39820।
ਆਪਣੇ ਇੱਕ ਤਾਂ ਹੈਗਾ ਪਾਲਕ ਵੱਛੀ ਖੀਰੀ ਹਨਾ?
ਇਹ ਖੀਰੀ ਆ ਜੀ, ABS ਦੇ ਟੀਕੇ ਦੀ ਆ।
ਲੈ ਪਹਿਲਾਂ ਖੀਰੀ ਵੱਛੀ ਦਿਖਾ ਦਿੰਦੇ ਆਪਾਂ। ਅੱਛਾ, ABS ਦੇ ਟੀਕੇ ਦੀ ਆ ਗਈ ਵੱਛੀ ਇਹ।
ਹਾਂਜੀ, ਕੱਦ ਬਹੁਤ ਆ ਜੀ, 5 ਫੁੱਟ ਦੇ ਆਸੇ ਪਾਸੇ ਦਾ।
ਠੀਕ ਹੈ। ਕਹਿੰਦਾ ਬਾ ਉਮਰ ਲਗਭਗ 19 18 19 20 ਕੁ ਮਹੀਨੇ ਉਮਰ।
18 19 ਮਹੀਨਿਆਂ ਦੀ ਵੱਛੀ ਆ ਜੀ, ਖੀਰੀ ਆ ਪਿਓਰ।
ਠੀਕ ਹੈ, ਜਮਾ ਗੱਭਣ ਹੋਣ ਦੇ ਕਾਬਲ ਆ।
ਹਾਂਜੀ, ਇੱਕ ਵਾਰੀ ਹੀਟ ਕੱਢੀ ਆ, ਹੁਣ ਥੋੜੀ ਜਿਹੀ ਮੂਹਰੇ ਫਿਰ ਗਰਮੀ ਚ ਆਜੂ ਇਸੇ ਚ।
ਠੀਕ ਹੈ।
ਆਜੂ ਜੀ ਤੁਹਾਨੂੰ।
ਸੋ ਦੰਦ ਦੇਖੋ ਯਾਰ, ਜਮਾ ਖੀਰੀ ਆ। ਬੈ ਠੀਕ ਆ, ਓਕੇ ਆ, ਜਮਾ ਖੀਰੀ ਹਲੇ ਬਿਰਲ ਪੈਣੀ ਮਾੜੀ ਜਿਹੀ ਸ਼ੁਰੂ ਹੋਈ ਵੀ ਨਹੀਂ ਹਲੇ ਹਨਾ?
ਨਹੀਂ ਜੀ ਨਹੀਂ, ਜਮਾਂ ਹਿਲਦਾ ਵੀ ਨਹੀਂ ਕੋਈ।
ਠੀਕ ਹੈ। ਤੇ ਰਿਕਾਰਡ ਵਗੈਰਾ ਇਹਦੀ ਮਾਂ ਦਾ?
ਇਹਦੀ ਮਾਂ ਦਾ ਰਿਕਾਰਡ ਹੈਗਾ ਜੀ 48 ਕਿਲੋ ਦਾ ਪਲੂਣ ਵੱਛੀ ਦਾ।
ਅੱਛਾ, 48 ਕਿਲੋ ਵਾਲੀ ਬੈੜ ਦੀ ਵੱਛੀ ਹੈਗੀ। ਤੇ ਬਾਕੀ ਯਾਰ ਮੰਨ ਲਾ ਅਫਸਰ ਵੱਛੀ ਦੀ ਝੋਲੀ ਚੰਗੀ ਦਿਖੀ ਜਿਵੇਂ ਗੱਭਣ ਹੁੰਦੀ ਹੈ ਹਨਾ?
ਹਾਂਜੀ, ABS ਦੀ ਹੈ ਜੀ ਆਪ ਇਹ।
ਠੀਕ ਹੈ, ਤੇ ਇਹਦਾ ਮੁੱਲ ਵੇਚਣ ਵਾਲਾ ਕੀ ਰੱਖਿਆ ਆਪਾਂ?
ਮੁੱਲ ਇਹਦਾ ਜੀ ਪੂਰਾ 50,000 ਰੁਪਈਆ।
ਮਾਨਤਾਨ ਹੋ ਜਾਊਗਾ?
ਮਾਨਤਾਨ ਕੋਈ ਮਾੜਾ ਮੋਟਾ ਜਿਹਦੇ ਚ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਵੱਛੀ ਦਾ ਯਾਰ, ਵੱਡੀ ਬੁੱਢੀ ਬਹੁਤ ਆ। ਰੇਟ 50,000 ਰੁਪਿਆ। ਸੋ ਯਾਰ ਕੱਦ ਕਾਠ ਦੇਖੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਫੁੱਲ ਹੁੰਦੜ ਹੇਲ ਆ, ਵੱਡੀ ਬੁੱਢੀ ਬਹੁਤ ਆ ਤੇ 50,000 ਰੁਪਏ ਦੀ ਵੱਛੀ ਦੀ ਕੀਮਤ। ਸੋ ਯਾਰ ਬਾਕੀ ਸਾਈਜ਼ ਵਗੈਰਾ ਦੇਖੋ, ਬਿਊਟੀ ਵਗੈਰਾ ਪੂਰੀ ਫੁੱਲ ਆ, 50,000 ਰੁਪਏ ਕੀਮਤ ਆ। ABS ਦੇ ਸੀਮਨ ਦੀ ਵੱਛੀ ਆਪ ਆ ਗਈ। ਕੋਈ ਵੀ ਛੋਟੀ ਨਾ ਮੰਨੇ, ਜਿੱਦੇ ਬੈੜ ਤਿਆਰ ਹੋ ਗਈ, ਪਰਮਾਤਮਾ ਦੀ ਕਿਰਪਾ ਰੱਬ ਲੰਬੀ ਉਮਰ ਲਾਵੇ ਇਹਨੂੰ, ਘੱਟੋ ਘੱਟ ਬੈੜ 2 ਲੱਖ ਦੇ ਲਵੇ ਲਾਉਣ ਵਾਲੀ ਵੱਛੀ ਹੈਗੀ ਆ ਜਮਾ ਖੀਰੀ ਵੱਛੀ। ਦੰਦ ਆਪਾਂ ਪੱਟ ਕੇ ਦਿਖਾ ਦੇ, ਕਈ ਵਾਰ ਵੀਰ ਕਹਿੰਦੇ ਕਿ ਦੋਂਦੀ ਚੌਗੀ ਹੋਈ ਹੋਊ, ਐਡੀ ਵੱਛੀ ਪਲੀ ਵੀ ਨਹੀਂ ਹੁੰਦੀ। ਸੋ ਬਿਲਕੁਲ ਜਮਾ ਖੀਰੀ ਵੱਛੀ ਆ, ਜਮਾ ਐਡੀ ਵੱਛੀ, 50,000 ਕੀਮਤ, ਕਿਸੇ ਪਾਸੇ ਹੱਥ ਧਰਾ ਨਹੀਂ। ਇੱਕ ਹੀਟ ਵੀਰ ਕੱਢ ਗਈ ਹਨਾ?
ਇੱਕ ਹੀਟ ਕੱਢੀ ਹੈ ਜੀ, ਪਹਿਲੀ ਹੀਟ ਲੇਟ ਸੀ ਜੀ, ਤਾਂਹੀਓ ਆਪਾਂ ਪਹਿਲਾਂ ਟੀਕਾ ਨਹੀਂ ਭਰਾਇਆ।
ਠੀਕ ਆ, ਹੁਣ ਗੱਭਣ ਹੋਣ ਦੇ ਜਮਾ ਬਿਲਕੁਲ ਕਾਬਲ ਆ ਜਮਾ।
ਹਾਂਜੀ, ਜਦੋਂ ਮਰਜ਼ੀ ਟੀਕਾ।
ਅੱਗੇ ਵੀਰੇ 2 ਨੰਬਰ ਤੇ ਆਪਾਂ ਕੱਟਾ ਦੇਖੀ ਜਾਂਦੇ ਆ, ਇਹਦਾ ਕੀ ਰਿਕਾਰਡ ਆ?
ਇਹ ਜੀ ਆਪ ਵੀ ਵਧੀਆ ਮੱਝ ਦਾ, ਝੋਟੀ ਦਾ, ਪਲੂਣ ਦਾ।
ਠੀਕ ਆ, ਇਸੇ ਝੋਟੀ ਦਾ ਹਨਾ, ਇਹ ਵੀ ਵੇਚਣੀ ਆਪਾਂ?
ਹਾਂ ਹਾਂਜੀ, ਇਹ ਵੀ ਵੇਚਣੀ ਹੈ ਝੋਟੀ।
ਠੀਕ ਹੈ, ਤੇ ਉਮਰ ਕਿੰਨੀ ਹੋ ਗਈ ਅੱਜ ਇਹਦੀ?
ਇਹਦੀ ਉਮਰ ਜੀ ਅੱਜ 16 ਮਹੀਨਿਆਂ ਦੀ ਹੋਈ।
ਠੀਕ ਆ, 16 17 ਮਹੀਨੇ ਦਾ ਹਜੇ ਬੱਚਾ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਸੋ ਮੱਝ ਦੁਬਾਰੇ ਹੁਣ ਸੂਈ ਆ ਹਲੇ ਹਨਾ? ਠੀਕ ਹੈ, ਸਿੰਗ ਮੂੰਹ ਮੱਥਾ ਦੇਖੋ, ਲੈ ਚੱਲ ਬਾਹਰ ਨੂੰ।
ਇਹਦੀ
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਕੱਟੇ ਦਾ, ਪੂਰਾ ਚੰਗਾ ਕੱਟਾ ਹੈਗਾ ਤੇ ਸਿਰਫ 16 17 ਮਹੀਨੇ, 1.5 ਸਾਲ ਤੋਂ ਉਮਰ ਇਹਦੀ ਘੱਟ ਆ ਹਲੇ ਹਨਾ।
ਤੇ ਪਤਾ ਕਿਹੜੇ ਸੀਮਨ ਦਾ ਇਹ?
16 ਮਹੀਨਿਆਂ ਦਾ ਜੀ। ਐ ਨਹੀਂ ਪਤਾ ਜੀ, ਹਰਿਆਣੇ ਚੋਂ ਮੈਂ ਲਿਆਈ ਸੀ ਉਦੋਂ, ਜਾਣੀ ਕਿ ਝੋਟੀ ਗੱਭਣ ਸੀ, ਮਗਰ ਇਹ ਕੱਟਾ ਦਿੱਤਾ, ਐਤਕੀ ਵੀ ਉਹਨੇ ਕੱਟਾ ਜੀ।
ਠੀਕ ਹੈ, ਠੀਕ ਹੈ, ਘੁਮਾ ਦੀ ਗੜਾ ਨੂੰ। ਸੂਰਜ ਸਿੰਘ ਸਾਜ ਦੇਖੋ, ਸੋਹਣਾ ਕੱਟਾ ਸਾਹਣ ਤਿਆਰ ਹੋਊ ਆਉਣ ਵਾਲੇ ਟਾਈਮ ਦੇ ਵਿੱਚ। ਤੇ ਬਾਕੀ ਕੱਦ ਕਾਠ, ਸੁਨੱਖਾ ਬਣ, ਬਿਊਟੀ ਵਗੈਰਾ ਝੋਟੇ ਦੇ ਉੱਪਰ ਬਹੁਤ ਜ਼ਿਆਦਾ ਆ। ਕਹਿੰਦਾ ਵਾ ਲਗਭਗ ਸਾਂਭ ਕੇ ਰੱਖੇ 5-6 ਮਹੀਨਿਆਂ ਨੂੰ ਕੱਟਾ ਕ੍ਰੋਸਿੰਗ ਦੇਣ ਲੱਗ ਜੂ, ਹਨਾ?
ਪੂਰਾ ਮੱਝਾਂ ਕ੍ਰਾਸ ਕਰਨ ਲੱਗ ਜੀ।
ਠੀਕ ਹੈ, ਤੇ ਬਣਤਰ ਵਗੈਰਾ ਇਹਦਾ ਮੁੱਲ ਕੀ ਰੱਖਿਆ ਆਪਾਂ?
ਇਹਦਾ 50,000 ਰੁਪਏ ਜੀ।
ਅੱਛਾ, ਇਹਦਾ ਵੀ 50,000 ਰੁਪਏ, ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਕੋਈ ਮਾਨਤਾਨ ਵਾਲੀ ਗੱਲ ਹੋਊ ਜੀ, ਬਾਹਲਾ ਨਹੀਂ ਇਹਦੇ ਚ ਹੋਣਾ ਕੁਛ।
ਠੀਕ ਹੈ, ਠੀਕ ਹੈ। ਮੰਗੋ ਨੇ ਵੀ 70 ਮੰਗ ਲਈਏ, ਇਹ ਜੀ ABC ਦਾ, ਇਹ CBC ਦਾ, ਉਹ ਗੱਲਾਂ ਦਾ ਫਾਇਦਾ ਕੋਈ ਨਹੀਂ।
ਹਾਂਜੀ,
ਟੈਸਟੀਕਲ ਵਗੈਰਾ ਚੰਗੇ ਆ ਤੇ ਇਹਦੀ ਮਾਂ ਵੀ ਨਾਲ ਖੜੀ ਆ, ਕਿਉਂਕਿ ਵਪਾਰ ਦਾ ਕੰਮ ਆ ਬਾਈ, ਸਾਰਾ ਕੁਝ ਵਿੱਚ ਆ ਜਾਂਦਾ ਹਨਾ। ਤੇ ਵੱਡਾ ਬੁੱਢਾ ਬਹੁਤ ਆ, ਪਲਿਆ ਪੁਲਿਆ ਵਾ ਕੱਟਾ।
ਇਹ ਤਾਂ ਆਪਣੇ ਘਰੇ ਹੀ ਸੂਈ ਆ ਮੱਝ, ਘਰੇ ਚੋਈ ਆ।
ਅੱਛਾ, ਪਿਛਲੇ ਸਾਲ ਆਪਣੀ ਚੋਈ ਵੀ ਆ।
ਹਾਂਜੀ, 16 ਕਿਲੋ ਦੁੱਧ ਪਲੂਣ ਦਾ ਇਹਦਾ ਝੋਟੀ ਦਾ ਦਿੱਤਾ।
ਠੀਕ ਆ, ਮੰਨ ਲਾ। ਅੱਛਾ, ਉਦੋਂ ਕੱਟਾ ਨਾਲ ਸੀ, ਉਦੋਂ ਆਪਾਂ ਲੈ ਲਈ।
ਹਾਂ, ਉਦੋਂ ਰੱਖ ਲਿਆ ਕੱਟਾ ਮੱਝ, ਹੁਣ ਐਤਕੀ ਫੇਰ ਕੱਟਾ ਦਿੱਤਾ ਜੀ।
ਠੀਕ ਹੈ, ਠੀਕ ਹੈ, ਐਤਕੀ ਕੱਟਾ ਫੇਰ ਦੇ ਉਹਦਾ।
ਹਾਂਜੀ,
ਅੱਛਾ, ਹੁਣ ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਅੱਜ ਇਹ ਪਰਸੋਂ ਹੀ ਸੂਈ ਆ ਜੀ, ਬੌਲੀ ਸਾਫ਼ ਕਰੀ ਆ ਬਸ। 9 ਕਿਲੋ ਬੌਲੀ ਤਿਆਰ ਹੈ ਜੀ,
ਤੇ 4.5 ਕਿਲੋ ਪਰ ਟਾਈਮ ਦਾ ਸਟਾਰਟ ਹੋਈ ਆ।
ਸਟਾਰਟ ਹੋਈ ਆ ਜੀ।
ਤੇ ਪਿਛਲੇ ਜਦੋਂ ਕੱਟਾ ਨਾਲ ਸੀ ਉਦੋਂ 14 ਤੇ ਗਈ ਆ।
ਉਹਦਾ 14 ਦਿੱਤਾ ਜੀ, ਐਤਕੀ 16 ਦੀ ਉਮੀਦ ਆ।
ਤੇ ਬਾਕੀ ਕੱਦ ਕਾਠ, ਸੁਨੱਖਾ ਬਣ, ਬੇਲ ਬੁਲ ਬਹੁਤ ਤਕੜੀ ਆ ਹਨਾ।
ਬਹੁਤ ਵਧੀਆ ਜੀ, ਸੋਹਣੀ ਬਹੁਤ ਆ, 6 ਦੰਦ ਆ ਜੀ ਝੋਟੀ,
ਠੀਕ ਹੈ, ਦੂਜਾ ਸੂਆ ਝੋਟੀ ਆ ਰਹੇ ਨਾਲ, ਕੈਮਰੇ 'ਚ ਕਵਰ ਕਰਨੀ ਔਖੀ ਪਿਆ ਫੁੱਲ।
ਬਹੁਤ ਠੰਡੀ ਸੀਲ ਆ ਜੀ। ਐ ਨਹੀਂ
ਠੀਕ ਹੈ, ਤੇ ਰੇਟ ਇਹਦੇ ਵੇਚਣ ਵਾਲਾ
ਰੇਟ ਇਹਦਾ 1.55 ਲੈਣਾ ਜੀ।
ਮਾਨਤਾਨ ਹੋ ਜਾਊਗਾ।
ਕੋਈ ਮਾਨਤਾਨ ਵਾਲੀ ਗੱਲ ਹੋਊ, ਸਾਰੇ ਪਸ਼ੂਆਂ 'ਚ ਕੋਈ ਬਾਹਲਾ ਫਰਕ ਨਹੀਂ ਪੈਣਾ ਕੋਈ ਵੀਰ ਐਵੇਂ
ਠੀਕ ਆ, ਮੰਗਣ ਨੂੰ ਆਪਾਂ ਇਹਦਾ 1.80 ਕਰ ਲਈਏ, 2 ਕਰ ਲਈਏ।
ਕੁਛ ਕਰ ਲਈਏ। ਹਾਂਜੀ,
ਤੋਰੀ ਬਾਹਰ ਨੂੰ। ਸੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਯਾਰ, ਕਿਆ ਬਾਤ ਆ। ਤੇ ਸਾਫ ਸੁਥਰੀ ਆ, ਪੂਰੇ ਕੱਦ ਕਾਠ ਵਾਲੀ, ਪਤਲੀ ਚਮੜੀ ਦੇ ਵਿੱਚ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਚੰਗੀ।
ਇੱਕ ਰੰਗ ਆ ਜੀ, ਕਾਲਾ ਪਿਓਰ।
ਠੀਕ ਆ, ਕੁੰਡਾ ਸਿੰਗ ਸਾਜ ਜਮਾ ਹਨਾ।
ਹਾਂਜੀ,
ਲੈ ਜਾ ਥੋੜਾ ਤਾਈ ਸੂਈ ਕਰਕੇ ਬੱਚੇ ਦਾ ਕਰੂ। ਤੇ ਬਾਕੀ ਮੇਨ ਗੱਲ ਯਾਰ, ਕੋਈ ਇਹ ਨਹੀਂ ਗੱਲ ਵੀ ਸਾਥੀ ਕੁੰਬਲਾ ਮੂਹਰੇ ਹਨਾ। ਸੋ ਦੇਖੋ ਸਿੰਗ ਮੂੰਹ ਮੱਥਾ ਤੇ ਥਣ ਕੱਲਾ ਕੱਲਾ ਨਿਖਣਵਾ ਪਿਆ ਜਮਾ। ਤੇ ਬਾਕੀ ਉੱਪਰ ਤੋਂ ਲੈ ਕੇ ਝੋਟੀ ਥੱਲੇ ਤੱਕ ਜਮਾ ਸਟ੍ਰੇਟ ਪਏ ਆ।
ਆਪਾਂ ਧਾਰਾਂ ਮਰਵਾ ਲਏ।
ਤੇ ਧਾਰਾਂ ਵੀਰ ਕਹਿੰਦੇ ਮਾਰ ਕੇ ਦਿਖਾਣੇ, ਕਿਉਂਕਿ ਸਵੇਰ ਦਾ ਟਾਈਮ ਆ। ਚਵਾਈ ਹਜੇ ਵੀਰੇ ਕਰਨੀ ਇਹਦੀ ਆਪਾਂ।
ਹਾਂਜੀ ਹਾਂਜੀ, ਚਵਾਈ ਕਰਨੀ ਹੈ ਵੀਰੇ,
ਸੋ ਸਵੇਰ ਦਾ ਟਾਈਮ ਮੇਰੇ ਨੇੜੇ ਹੀ ਹੈਗਾ ਪਿੰਡ। ਸੋ ਵੀਰੇ ਬੱਚਾ ਚਾਹੁੰਦਾ ਦੇਖ ਸਕਦੇ ਹੋ, ਆਪਾਂ ਧਾਰਾਂ ਇਹਦੀਆਂ ਮਾਰ ਕੇ ਦਿਖਾਉਂਦੇ ਆ। ਸੋ ਵੀਰੇ ਧਾਰਾਂ ਦੇਖ ਸਕਦੇ ਹੋ, ਧਾਰਾਂ ਵੀ ਮਾਰ ਕੇ ਦੇਖੋ, ਮਾਰਦੀ ਵੀਰੇ ਧਾਰਾਂ ਇਹਦੀਆਂ। ਸੋ ਚੋਣ ਚਵਾ ਦੇਖੋ ਯਾਰ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ, ਕੋਈ ਭੂਰ ਸਾਰਾ ਨਹੀਂ, ਵਧੀਆ ਬੱਚਾ ਚੱਟਦੀ ਆ ਹਨਾ। ਤੇ ਮਗਰ ਨਾ ਵੀਰ ਧਾਰਾਂ ਮਾਰਦੀ ਇਹਦੇ। ਸੋ ਦੇਖੋ ਯਾਰ, ਕਿਆ ਬਾਤ ਆ। ਤੇ ਚਵਾਈ ਦੀ ਪੂਰੀ ਨਰਮਾ ਵੀਰੇ ਜਮਾ।
ਪੂਰੀ ਨਰਮ ਆ ਵੀਰੇ।
ਸੋ ਚੋਣ ਚਵਾ ਦੀ ਜਮਾ ਇੱਕ ਨੰਬਰ ਆ ਤੇ ਰੇਟ 1,55,000 ਰੁਪਇਆ।
55।
ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
ਨੰਬਰ ਹੈਗਾ ਜੀ 9256439820।
ਸੋ ਤਿੰਨ ਨਗ ਵੀਰ ਕੋਲ ਵਿਕਰੀ ਵਾਲੇ ਹਾਜ਼ਰ ਆ, ਪਿੰਡ ਪੱਖੋ, ਜਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।